ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ। ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ। ਕਿਵੇਂ ਦੇਂਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ। ਪੰਛੀਆਂ ਕੋਲੇ ਉੱਡਣ ਲਈ, ਪੰਛੀਆਂ ਕੋਲੇ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ। ਬਿਨ ਰਸਤਿਓਂ ਕਿੰਜ ਵੜ ਜਾਂਦਾ ਦੱਸ ਖੋਪੇ ਵਿੱਚ ਪਾਣੀ। ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ। ਬਿਨ ਰਸਤਿਓਂ ਕਿੰਜ ਵੜ ਜਾਂਦਾ ਦੱਸ ਖੋਪੇ ਵਿੱਚ ਪਾਣੀ। ਬੱਲੀਆਂ ਵਿੱਚ ਦੱਸ ਕਣਕ ਦੇ ਦਾਣੇ, ਬੱਲੀਆਂ ਵਿੱਚ ਦੱਸ ਕਣਕ ਦੇ ਦਾਣੇ ਕਿੰਜ ਹੋ ਜਾਂਦੇ ਬੰਦ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਤਿੰਨਾਂ ਦੇ ਵਿੱਚ ਫਰਕ ਬੜਾ ਏ, ਸਾਰੀ ਦੁਨੀਆ ਮੰਨੇ। ਤਿੰਨਾਂ ਦੇ ਵਿੱਚ ਫਰਕ ਬੜਾ ਏ, ਸਾਰੀ ਦੁਨੀਆ ਮੰਨੇ। ਇੱਕੋ ਮਿੱਟੀ ਵਿੱਚੋਂ ਉਗਦੇ ਅੱਕ, ਇਮਲੀ ਤੇ ਗੰਨੇ। ਅੱਕ ਕੌੜਾ, ਇਮਲੀ ਖੱਟੀ, ਅੱਕ ਕੌੜਾ, ਇਮਲੀ ਖੱਟੀ, ਗੰਨੇ ਕਿਉਂ ਮਿੱਠੇ ਖੰਡ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਥੱਕ ਗਈ ਸਾਇੰਸ ਦੁਰਾਹੇ ਵਾਲੇ ਲਾਲੀ ਖੋਜਾਂ ਕਰਕੇ। ਕਿੱਥੋਂ ਆਉਂਦਾ ਬੰਦਾ ਜੰਮ ਕੇ, ਕਿੱਥੇ ਜਾਂਦਾ ਮਰ ਕੇ। ਭੇਤ ਇਹ ਸਾਰੇ ਦੇ ਸਾਰੇ, ਭੇਤ ਇਹ ਸਾਰੇ ਦੇ ਸਾਰੇ ਉਸ ਦੀ ਮੁੱਠੀ ਵਿੱਚ ਬੰਦ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ।